DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੱਤੇ ਨੰਗਲ ਵਿਖੇ ਵੈਦ ਬਾਬਾ ਤਿਆਗੀ ਸਿੰਘ ਜੀ ਲੰਗਰਾਂ ਵਾਲਿਆਂ ਵੱਲੋਂ ਜੋ ਦੁਖੀਆਂ ਦੇ ਜੋ ਵੀ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਜਿਸ ਤਰ੍ਹਾਂ ਦੀ ਦਰਦਾਂ ਦੀ, ਸਰਵਾਈਕਲ, ਕੋਈ ਵੀ ਬਿਮਾਰੀ ਹੁੰਦੀ ਹੈ ਤਾਂ ਉਹ ਠੀਕ ਕਰਦੇ ਹਨ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਦਵਿੰਦਰ ਸਿੰਘ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਦ ਬਾਬਾ ਤਿਆਗੀ ਜੀ ਲੰਗਰਾਂ ਵਾਲੇ, ਜੋ ਕਿ ਸਾਡੇ ਵੱਲੋਂ ਦੇਸੀ ਜੜੀ ਬੂਟੀਆਂ ਔਰ ਗੁਰੂ ਦੀ ਕਿਰਪਾ ਸਦਕਾ ਗੁਰੂ ਰਾਮਦਾਸ ਦਾ ਨਾਮ ਜਪਾ ਕੇ ਦੁਖੀਆਂ ਦੇ ਦੁੱਖ ਜਿਹੜੇ ਆ ਦੂਰ ਕੀਤੇ ਜਾਂਦੇ ਆ। ਸੋ ਜਿਨ੍ਹਾਂ ਨੂੰ ਬੈਲਟ ਲੱਗੀ ਆ, ਡਿਸਕ ਦਾ ਨੁਕਸ ਆ, 15 ਮਿੰਟਾਂ 'ਚ ਬੈਲਟ ਉਤਾਰ ਕੇ ਅਗਲੇ ਦੇ ਹੱਥ 'ਚ ਫੜਾ ਦਈਦੀ ਆ ਕਿ ਜਾ, ਹੁਣ ਬੈਲਟ ਲਾਉਣ ਦੀ ਲੋੜ ਨਹੀਂ। ਜਿਨ੍ਹਾਂ ਦੇ ਗੋਡੇ ਦੁਖਦੇ ਆ, ਉਹਨਾਂ ਨੂੰ 15 ਮਿੰਟਾਂ 'ਚ ਸਹੀ ਕਰ ਦਿੱਤਾ ਜਾਂਦਾ। ਜਿਹੜੀ ਰੀਂਹ ਦੀ ਪੀੜ ਹੁੰਦੀ ਆ, ਉਹ ਵੀ 15 ਮਿੰਟਾਂ 'ਚ ਠੀਕ ਕੀਤੀ ਜਾਂਦੀ ਆ। ਸਰਵਾਈਕਲ ਜਿਹੜਾ ਵਾ, ਉਹ 3 ਤੋਂ 5 ਮਿੰਟ ਵਿੱਚ ਠੀਕ ਕਰ ਦਿੱਤਾ ਜਾਂਦਾ। ਇਹ ਮਾਤਾ ਜੀ ਆਏ ਸਨ। ਮਾਤਾ ਜੀ, ਆਉਣ ਕਰੋ ਮੁਖ ਮੇਰੇ ਵੱਲ ਇੱਧਰ ਨੂੰ। ਇਹ ਮਾਤਾ ਨੂੰ ਮੋਟਰਸਾਈਕਲ ਤੇ ਚਾੜ੍ਹ ਕੇ ਲਿਆਂਦਾ ਸੀ। ਮਾਤਾ, ਮੋਟਰਸਾਈਕਲ ਤੇ ਚਾੜ੍ਹ ਕੇ ਲਿਆਂਦਾ ਤੈਨੂੰ? ਹੈਂ? ਤੁਰਿਆ ਨਹੀਂ ਨਾ ਜਾਂਦਾ? ਹੈਂ? ਤੇ ਹੁਣ ਤੂੰ ਦੱਸ, ਹੁਣ ਤੈਨੂੰ ਕਿੰਨਾ ਕੁ ਆਰਾਮ ਆਇਆ ਵਾ 15 ਮਿੰਟਾਂ 'ਚ? ਹੈਂ? ਉੱਚੀ ਬੋਲ ਨਾ ਜਰਾ, ਤਾਂ ਨੂੰ।
ਕਾਫੀ ਫਰਕ ਆ।
ਹੈਂ?
ਕਾਫੀ ਫਰਕ ਆ।
ਆਰਾਮ ਹੈ ਹੁਣ ਤੈਨੂੰ?
ਹਾਂ।
ਹੁਣ ਤੂੰ ਮੈਨੂੰ ਤੁਰ ਕੇ ਵਿਖਾਏਂਗੀ?
ਹਾਂ।
ਚੱਲ ਉੱਠ ਤਾਂ ਤੁਰ ਕੇ ਵਿਖਾ ਹੁਣ। ਇਹ ਮਾਤਾ ਨੂੰ ਤੁਹਾਨੂੰ ਤੁਰ ਕੇ ਵਿਖਾਏਗੀ। 15 ਮਿੰਟਾਂ 'ਚ ਮਾਤਾ ਨੂੰ ਆਰਾਮ ਆ ਗਿਆ, ਜਿਹੜੀ ਇਹ ਉੱਠ ਨਹੀਂ ਸਕਦੀ, ਤੁਰ ਨਹੀਂ ਸਕਦੀ। ਹੁਣ ਇਹ ਮਾਤਾ 15 ਮਿੰਟਾਂ ਬਾਅਦ ਤੁਹਾਨੂੰ ਤੁਰ ਕੇ ਵਿਖਾਏਗੀ। ਚੱਲ ਮਾਤਾ, ਤੁਰ ਹੁਣ।
ਕੋਈ
ਗੱਲ ਨਹੀਂ, ਕੋਈ ਗੱਲ ਨਹੀਂ। ਤੁਰ, ਤੁਰ ਮਾਤਾ ਹੁਣ ਤੂੰ। ਇਹ ਮਾਤਾ ਕਈਆਂ ਦਿਨਾਂ ਤੋਂ ਮੰਜੀ 'ਤੇ ਪਈ ਸੀ, ਤੁਰਿਆ ਨਹੀਂ ਸੀ ਜਾਂਦਾ ਇਹਦੇ ਕੋਲ। ਇਹਨੂੰ ਮੋਟਰਸਾਈਕਲ ਤੇ ਚਾੜ੍ਹ ਕੇ ਲਿਆਂਦਾ ਤੇ ਹੁਣ ਇਹ ਤੁਹਾਨੂੰ ਸਾਹਮਣੇ ਤੁਰ ਕੇ ਵਿਖਾਉਣ ਡਈ ਆ ਤੇ 2 ਦਿਨਾਂ 'ਚ ਇਹਨੇ ਵਧੀਆ ਨੌ ਬਰ ਨੌ ਹੋ ਜਾਣਾ। 15 ਮਿੰਟਾਂ ਦੇ ਇਲਾਜ ਨਾਲ ਮਾਤਾ ਐਂ ਤੁਰਨ ਲੱਗ ਪਈ ਹੈ ਬਿਲਕੁਲ।
ਇਹ ਗੱਲ ਠੀਕ ਹੈ।
ਹਾਂ ਮਾਤਾ, ਠੀਕ ਆ ਹੁਣ ਤੂੰ?
ਹਾਂ, ਠੀਕ ਹੈ।
ਠੀਕ ਆ?
ਠੀਕ ਹੈ।
ਠੀਕ ਹੈ, ਚੱਲ ਹੁਣ ਤੁਰ ਫਿਰ। ਕਿੰਨੀ ਉਮਰ ਹੋਈ ਤੇਰੀ?
ਨਹੀਂ, ਉਮਰ ਫਿਰ ਵੀ ਕਿੰਨੀ ਹੋਏਗੀ ਤੇਰੀ? 70 ਸਾਲ ਹੈਗੀ ਆ?
ਹੋ ਗਈ ਆ ਕਿ ਇੰਨੀ ਹੋ ਗਈ, ਇੰਨੀ ਹੋ ਗਈ।
ਹੈਂ? 70 ਸਾਲ ਦੀ ਉਮਰ 'ਚ ਮਾਤਾ ਨੇ ਬੜੀਆਂ ਦਵਾਈਆਂ ਖਾਧੀਆਂ। ਮਾਤਾ, ਬੜਾ ਇਲਾਜ ਕਰਾਇਆ?
ਬੜਾ ਕਰਾਇਆ।
ਬਹੁਤ ਇਲਾਜ ਕਰਾਇਆ, ਆਰਾਮ ਨਹੀਂ ਆਇਆ ਕਿਤੇ ਇੰਨਾ।
ਹਾਂ।
ਅੱਛਾ, ਤੇ ਹੁਣ ਇਹ
ਹਾਂਜੀ, ਹਾਂਜੀ, ਠੀਕ ਹੈ ਮਾਤਾ, ਬਿਲਕੁਲ।
ਮਾਤਾ ਠੀਕ ਆ? ਦਵਾਈ ਲੈਣ ਡਾਕਟਰ ਕੋਲ ਗਿਆ ਹਾਂ?
ਬੜੀ ਲੈਣ ਕੇ ਡਾਕਟਰ ਨੇ ਘਲਾਇਆ।
ਤੇ ਡਾਕਟਰ ਨਿਰਮਲ ਸਿੰਘ ਨੇ ਘਲਾਇਆ।
ਨਿਰਮਲ ਸਿੰਘ ਨੇ।
ਪੰਜਾਬ ਦੇ ਕੋਲ ਚਲਾ ਜਾ।
ਬਿਲਕੁਲ।
ਅੱਛਾ, ਹੁਣ ਤੇਰੀ ਤਸੱਲੀ ਹੋ ਗਈ ਮਾਤਾ?
ਮੈਂ ਨਾ ਬਿਲਕੁਲ ਕਿ।
ਹੈਂ?
ਹਾਂ।
ਮਾਤਾ ਵਧੀਆ ਢੰਗ ਨਾਲ ਤੁਰਨ ਲੱਗ ਪਈ ਆ।
ਹਾਂ, ਹਾਂ, ਠੀਕ ਹੈ।
ਵਾਹਿਗੁਰੂ ਦੀ ਕਿਰਪਾ। ਗੁਰੂ ਪਿਆਰਿਓ, ਵੈਦ ਬਾਬਾ ਤਿਆਗੀ ਜੀ ਲੰਗਰਾਂ ਵਾਲੇ, ਆਪ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਪਿੰਡ ਮੱਤੇ ਨੰਗਲ, ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ ਤੇ, ਜਿੱਥੇ ਸਾਡੇ ਵੱਲੋਂ ਡਿਸਕ ਦਾ, ਸਰਵਾਈਕਲ ਦਾ, ਇਹ ਆਦਿ ਰੋਗ ਜਿਹੜੇ ਆ 10 ਤੋਂ 15 ਮਿੰਟਾਂ 'ਚ ਠੀਕ ਕਰਕੇ ਮਰੀਜ਼ਾਂ ਨੂੰ ਤੋਰਿਆ ਜਾਂਦਾ। ਗੋਡੇ ਦਰਦਾਂ ਠੀਕ ਹੋ ਜਾਂਦੀਆਂ 15 ਮਿੰਟਾਂ 'ਚ, ਮਰੀਜ਼ ਮੂੰਹੋਂ ਬੋਲਦਾ ਆਪ ਕਿ ਮੈਂ ਠੀਕ ਆ। ਸੋ ਇਸ ਕਰਕੇ ਸਾਡੇ ਵੱਲੋਂ ਸੰਗਤਾਂ ਨੂੰ ਬੇਨਤੀ ਆ, ਹਰ ਐਤਵਾਰ ਦੇ ਐਤਵਾਰ ਪਿੰਡ ਮੱਤੇ ਨੰਗਲ, ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ ਤੇ ਜੋ ਕੈਂਪ ਲੱਗਦਾ ਵਾ, ਉਸ ਕੈਂਪ 'ਚ ਆ ਕੇ ਲਾਹਾ ਲਓ। ਸਾਡਾ ਮੋਬਾਈਲ ਨੰਬਰ 9781235630, 9781235630। ਗੁਰੂ ਪਿਆਰਿਓ, ਇੱਧਰ ਉੱਧਰ ਭਟਕਣ ਨਾਲੋਂ, ਜ਼ਿਆਦਾ ਥਾਵਾਂ ਤੇ ਧੱਕੇ ਖਾਣ ਨਾਲੋਂ, ਜੇ ਗੁਰੂ ਕਿਰਪਾ ਕਰਦਾ, ਜੇ ਗੁਰੂ ਰਾਮਦਾਸ ਦਾ ਨਾਮ ਜਪਾਉਂਦੇ ਆ ਤੇ ਮਰੀਜ਼ ਆਪਣੇ ਮੂੰਹੋਂ ਕਹਿੰਦਾ, 15 ਮਿੰਟਾਂ ਬਾਅਦ ਮੈਂ ਤੰਦਰੁਸਤ ਆ। ਸਵੇਰ ਦੇ ਬੜੇ ਮਰੀਜ਼ ਆਏ। ਅੱਜ 11 ਤਰੀਕ ਸੀ, ਮੀਂਹ ਪੈ ਰਿਹਾ ਸੀ, 11 ਅਗਸਤ ਵਾਲੇ ਦਿਨ ਵਰਖਾ ਪੈਂਦੀ ਸੀ ਤੇ ਫਿਰ ਵੀ ਮਰੀਜ਼ ਜਿਹੜੇ ਉਹ ਤੁਰੇ ਆ ਰਹੇ ਨੇ ਤੇ ਆਉਂਦਿਆਂ ਆਉਂਦਿਆਂ 15 ਮਿੰਟਾਂ 'ਚ ਮਰੀਜ਼ਾਂ ਨੂੰ ਤੰਦਰੁਸਤ ਕਰਕੇ ਚਾਹ ਪਾਣੀ ਪਿਆ ਕੇ ਤੋਰ ਦਈਦਾ ਕਿ ਜਾਓ, ਖੁਸ਼ੀਆਂ ਲਓ ਗੁਰੂ ਰਾਮਦਾਸ ਜੀ ਦੀਆਂ, ਸਾਨੂੰ ਸੇਵਾ ਦਾ ਮੌਕਾ ਦਿਓ। ਤਾਂ ਜੋ ਕਿ ਸਾਡਾ ਇਹੀ ਸੰਦੇਸ਼ਾ ਵਾ ਕਿ ਜੇ ਸਰੀਰ ਤੰਦਰੁਸਤ ਆ ਤੇ ਸਭ ਕੁਝ ਠੀਕ ਆ, ਜੇ ਸਰੀਰ ਤੰਦਰੁਸਤ ਨਹੀਂ ਤੇ ਭਾਵੇਂ ਕੁਛ ਵੀ ਹੋਏ, ਸਾਡਾ ਕਿਸੇ ਕੰਮ ਨਹੀਂ ਆਉਂਦਾ। ਤੇ ਸਮਾਜ ਦੀ ਸੇਵਾ ਕਰਦੇ ਆ ਰਹੇ ਆ। ਗੁਰੂ ਪਿਆਰਿਓ, ਮੌਕਾ ਦਿਓ ਸੇਵਾ ਦਾ। ਸਾਡੇ ਵੱਲੋਂ ਧੀਆਂ ਦੇ ਵਿਆਹ ਮੁਫਤ ਕੀਤੇ ਜਾਂਦੇ, ਹਰ ਮਹੀਨੇ ਵੱਡੇ ਵੱਡੇ ਸਾਲਾਨਾ ਜੋੜ ਮੇਲਿਆਂ ਤੇ ਲੰਗਰ ਲਾਏ ਜਾਂਦੇ ਆ। ਅਸੀਂ ਕੋਈ ਕਿਸੇ ਕਿਸਮ ਦੀ ਉਗਰਾਹੀ ਕਿਤਿਓਂ ਵੀ ਨਹੀਂ ਕਰਦੇ, ਸੇਵਾ ਕਰ ਰਹੇ ਹਾਂ ਗੁਰੂ ਕੇ ਪਿਆਰਿਓ। ਸਾਡੇ ਵੱਲੋਂ ਪੱਥਰੀ, ਬਵਾਸੀਰ, ਸ਼ੂਗਰ, ਲਕੋਰੀਆ ਆਦਿ ਦਵਾਈਆਂ ਮੁਫਤ ਦਿੱਤੀਆਂ ਜਾਂਦੀਆਂ। ਅੱਖਾਂ ਦਾ ਦਾਰੂ ਚਿੱਟਾ ਮੋਤੀਆ, ਧੁੰਦ, ਜਾਲਾ, ਖਾਰਸ਼ ਆਦਿ ਠੀਕ ਕਰਦਾ ਵਾ, ਉਹਦੇ ਨਾਲ ਅਸੀਂ ਐਨਕਾਂ ਮੁਫਤ ਦਿੰਦੇ ਆ। ਅੱਖਾਂ ਦੇ ਦਾਰੂ ਦੇ ਨਾਲ ਐਨਕਾਂ ਅਸੀਂ ਮੁਫਤ ਦਿੰਦੇ ਆ। ਸਾਡੇ ਵੱਲੋਂ ਸੇਵਾ ਚੱਲ ਰਹੀ ਆ, ਲਾਹਾ ਲੈਣ ਦਾ ਯਤਨ ਕਰੋ। ਹਰ ਐਤਵਾਰ ਪਹੁੰਚੋ ਮੱਤੇ ਨੰਗਲ, ਪਹੁੰਚ ਕੇ ਆਪਣਾ ਸਰੀਰ ਤੰਦਰੁਸਤ ਬਣਾਓ ਤੇ ਗੁਰੂ ਰਾਮਦਾਸ ਦੇ ਗੁਣ ਗਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਦੇ ਗਏ ਸਨ। ਇਹ ਹੁੰਦੀ ਠੀਕ ਸਾਰੀ, ਤੂੰ ਦੱਸ ਹੁਣ ਪਹਿਲਾਂ ਬਾਹਾਂ ਤਾਂ ਚੱਲ ਗਈਆਂ ਤੇਰੀਆਂ?
ਮੈਂ ਠੀਕ ਆ ਹੁਣ, ਬਾਂਹ ਫੜ ਗਿਆ।
ਅੱਛਾ, ਉਰਾਂ ਲਿਆ।
ਹਾਂ ਮਾਤਾ ਜੀ।
ਹਾਂਜੀ।
ਜਦੋਂ ਤੁਸੀਂ ਮੇਰੇ ਕੋਲ ਆਏ ਜੇ, ਉਦੋਂ ਤੁਹਾਡੀ ਬਾਂਹ ਤਾਂਹ ਨਹੀਂ ਸੀ ਹੁੰਦੀ। ਹੁਣ ਤਾਂ ਆਹ ਬਾਂਹ ਤਾਂਹ ਤੇ ਨਹੀਂ ਨਾ ਹੁੰਦੀ ਤੁਹਾਡੀ ਉਦੋਂ?
ਉਹ ਨਹੀਂ ਹੁੰਦੀ ਸੀ।
ਨਹੀਂ ਨਾ ਹੁੰਦੀ? ਹੁਣ ਤੇਰੀ ਬਾਂਹ ਬਿਲਕੁਲ ਤਾਂਹ ਹੁੰਦੀ, ਕਰਕੇ ਵਿਖਾਲ। ਬਾਹਾਂ ਤਾਂਹ ਹੁੰਦੀਆਂ ਤੇਰੀਆਂ। ਇਹ 5 ਕੁ ਮਿੰਟ ਲੱਗੇ ਆ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਸਾਡੇ ਵੱਲੋਂ ਜੋ ਕੈਂਪ ਲਾਏ ਜਾਂਦੇ ਆ, ਉਹਨਾਂ ਕੈਂਪਾਂ ਵਿੱਚ ਜਿਹੜੇ ਜੋੜ ਜੁੜੇ ਨੇ, ਜਿਹੜੀ ਬਾਹਾਂ ਤਾਂਹ ਨਹੀਂ ਜਾਂਦੀਆਂ, ਲੱਤਾਂ ਗੋਡੇ ਦੁਖਦੇ ਆ, 5-7 ਮਿੰਟਾਂ ਵਿੱਚ ਉਹਨਾਂ ਨੂੰ ਠੀਕ ਕੀਤਾ ਜਾ ਰਿਹਾ। ਸੋ ਲਾਹਾ ਲਓ, ਜੋ ਸਾਡੇ ਵੱਲੋਂ ਕੈਂਪ ਜਿਹੜਾ 11 ਤਰੀਕ ਨੂੰ ਲੱਗਾ ਸੀ ਪਿੰਡ ਮੱਤੇ ਨੰਗਲ ਵਿਖੇ, ਉੱਥੇ ਵੀ ਇੱਕ ਬਜ਼ੁਰਗ ਮਾਤਾ ਆਈ ਸੀ 17 ਸਾਲਾਂ ਦੀ, ਜਿਹਨੂੰ ਚੁੱਕ ਕੇ ਲਿਆਂਦਾ, ਉਹ ਵਿਚਾਰੀ ਤੁਰ ਕੇ ਗਈ। ਫਿਰ ਗੁਰੂ ਦੀ ਇੰਨੀ ਕਿਰਪਾ ਹੋਈ। ਇਹ ਵੀ ਮਾਤਾ ਆਉਂਦੀ ਰੋਂਦੀ ਸੀ ਬੜਾ, ਤੇ ਹੁਣ ਇਹ ਆਪਣੇ ਆਪ ਵੇਖੋ ਤੁਹਾਡੇ ਸਾਹਮਣੇ ਬਾਹਾਂ ਤਾਂਹ ਕੀਤੀਆਂ ਇਹਨੇ। ਇਹਦੀ ਬਾਂਹ ਮਾਸਾ ਵੀ ਤਾਂਹ ਨਹੀਂ ਸੀ ਹੁੰਦੀ, ਇੰਨੀ ਤਕਲੀਫ ਸੀ ਇਹਨੂੰ। ਸਿਰਫ 2 ਮਿੰਟ ਇਹਦੀਆਂ ਅੱਖਾਂ 'ਚੋਂ ਅੱਥਰੂ ਨਿਕਲੇ ਨੇ। ਜਿਵੇਂ ਜਿਵੇਂ ਅਸੀਂ ਇਹਦਾ ਇਲਾਜ ਕੀਤਾ, ਦਰਦ ਹੋਈ, ਹੁਣ ਇਹ ਬਿਲਕੁਲ ਮਾਤਾ ਜਿਹੜੀ ਆ ਬਾਹਾਂ ਤੋਂ ਠੀਕ ਆ, ਤੁਹਾਡੇ ਸਾਹਮਣੇ ਆ ਸਾਰੀਆਂ ਸੰਗਤਾਂ ਦੇ। ਸੋ ਗੁਰੂ ਪਿਆਰਿਓ, ਵੈਦ ਤਿਆਗੀ ਬੇਨਤੀ ਕਰਦਾ ਕਿ ਸਾਡੇ ਵੱਲੋਂ ਐਤਵਾਰ ਵਾਲੇ ਦਿਨ 18 ਅਗਸਤ ਦਿਨ ਐਤਵਾਰ ਨੂੰ ਫਿਰ ਕੈਂਪ ਜਿਹੜਾ ਪਿੰਡ ਮੱਤੇ ਨੰਗਲ ਲਾਇਆ ਜਾ ਰਿਹਾ, ਉੱਥੇ ਪਹੁੰਚ ਕੇ ਲਾਹਾ ਪ੍ਰਾਪਤ ਕਰੋ। ਸਾਡੇ ਵੱਲੋਂ ਬੇਨਤੀ ਆ ਗੁਰੂ ਕੇ ਪਿਆਰਿਓ, ਇਹ ਇਲਾਜ ਅਸੀਂ ਗੁਰੂ ਰਾਮਦਾਸ ਦਾ ਨਾਮ ਜਪਾ ਕੇ ਕਰਦੇ ਆ ਰਹੇ ਹਾਂ। ਸਾਡੇ ਵੱਲੋਂ ਨਿਮਰਤਾ ਸਹਿਤ ਬੇਨਤੀ ਆ ਸੰਗਤਾਂ ਨੂੰ ਕਿ ਗੁਰੂ ਪਿਆਰਿਓ, 18 ਅਗਸਤ ਦਿਨ ਐਤਵਾਰ ਵਾਲੇ ਦਿਨ ਪਿੰਡ ਮੱਤੇ ਨੰਗਲ, ਫਤਿਹਗੜ੍ਹ ਚੂੜੀਆਂ ਤੋਂ ਅਜਨਾਲਾ ਰੋਡ, ਜ਼ਿਲ੍ਹਾ ਅੰਮ੍ਰਿਤਸਰ। ਤੇ ਗੁਰੂ ਕੇ ਪਿਆਰਿਓ, ਮੋਬਾਈਲ ਨੰਬਰ 9781235630 ਤੇ ਪਹੁੰਚ ਕੇ ਆਪਣੇ ਦੁੱਖਾਂ ਦਾ ਛੁਟਕਾਰਾ ਤੁਸੀਂ ਕਰਵਾ ਸਕਦੇ ਹੋ, ਲਾਹਾ ਲੈ ਸਕਦੇ ਹੋ। ਦੇਖੋ ਮਾਤਾ ਕਿੰਨੀ ਖੁਸ਼ ਆ ਹੁਣ, ਤੇ ਉਹ ਬਾਹਾਂ ਹਿਲਾਈ ਜਾ ਰਹੀ ਆ ਕਿ ਮੇਰੀਆਂ ਬਾਹਾਂ ਹਿੱਲ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਲਿਆ ਮਾਤਾ ਤੇਰੀ ਲੱਤ ਵੱਲ।